ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾਂ ਨੂੰ। ਗੱਲ ਕਰਦੇ ਹਾਂ ਆਪਾਂ ਤੁਹਾਡੇ ਨਾਲ, 2-4 ਮਿੰਟ ਲੈਣੇ ਆ, ਹੋ ਸਕਦਾ ਵੱਧ ਵੀ ਜਾਣ। ਪਰਸੋਂ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਪੰਜ ਸਿੰਘ ਸਾਹਿਬਾਨਾਂ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਤੇ ਉਹਨਾਂ ਦੇ ਉਸ ਟਾਈਮ ਦੇ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਪਲੱਸ OSD ਜਾਂ SGPC member ਨੂੰ ਧਾਰਮਿਕ ਰਹੁ ਰੀਤਾਂ ਅਨੁਸਾਰ ਤਨਖਾਹ ਲਾਈ ਗਈ ਸੀ, ਜਿਸ ਨੂੰ ਆਪਾਂ ਸਜ਼ਾ ਵੀ ਕਹਿ ਦਿੰਦੇ ਹਾਂ, ਸਜ਼ਾ ਸਮਝ ਲਓ, ਤਨਖਾਹ ਸਮਝ ਲਓ। ਉਹ ਕੋਈ ਨਾ ਤਾਂ ਐਸ ਮਹੀਨੇ 2 ਮਹੀਨੇ 'ਚ ਮੰਨ ਲਓ ਵੀ ਨਿਯਮ ਬਣੇ ਆ। ਉਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਾਜਿਆ ਹੋਇਆ ਮੀਰੀ ਤੇ ਪੀਰੀ ਦਾ ਸਿਧਾਂਤ, ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਕਾਇਮ ਰੱਖਦਿਆਂ ਇਕੱਤਰਤਾ ਕਰਕੇ ਸਿੰਘ ਸਾਹਿਬਾਨ ਵੱਲੋਂ ਪੂਰੀ ਮਰਿਆਦਾ ਨਾਲ ਅਤੇ ਪੂਰੇ ਨਿਯਮਾਂ ਨਾਲ, ਜਿਸ ਨੂੰ ਦਾਸ ਨੇ ਵੀ ਅੱਖੀਂ ਦੇਖਿਆ ਤੇ ਆਪਦੇ ਫੇਸਬੁੱਕ ਤੇ ਲਾਈਵ ਵੀ ਕੀਤਾ ਤੇ ਹੋਰ ਵੀ ਸੰਗਤਾਂ ਨੇ, ਸਾਰੇ ਪ੍ਰੈਸ ਮੀਡੀਆ ਨੇ ਉਹਨੂੰ ਲਾਈਵ ਕੀਤਾ। ਤੇ ਸਿੰਘ ਸਾਹਿਬਾਨਾਂ ਨੂੰ ਸਮੇਂ-ਸਮੇਂ ਤੇ ਆਮ ਇਨਸਾਨਾਂ ਨੇ, ਇੱਕ ਤਾਂ ਕੋਈ ਬੁੱਧੀਜੀਵੀ ਬਹੁਤ ਵੱਡਾ ਹੋਵੇ, ਕੋਈ ਪ੍ਰੋਫੈਸਰ ਹੋਵੇ, ਕੋਈ ਵਾਈਸ ਚਾਂਸਲਰ ਰਹਿ ਗਿਆ ਹੋਵੇ ਯੂਨੀਵਰਸਿਟੀ ਦਾ, ਉਹ ਰਾਏ ਦੇਵੇ, ਮੱਤ ਦੇਵੇ ਤਾਂ ਗੱਲ ਹੋਰ ਹੈ। ਇੱਕ ਆਮ ਇਨਸਾਨਾਂ ਨੇ ਮੱਤਾਂ ਦਿੱਤੀਆਂ ਵੀ ਵੇਖਿਓ ਜੋ ਕਿਤੇ ਕੋਈ ਕਸਰ ਨਾ ਰਹਿਣ ਦਿਆ ਜੇ। ਤੇ ਦਾਸ ਨੇ ਇੱਕ ਦੋ ਵਾਰੀ ਲਾਈਵ 'ਚ ਵੀ ਕਿਹਾ ਵੀ ਹੋਰ ਤਾਂ ਕੋਈ ਹੱਲ ਨਹੀਂ, ਟੋਕਾ ਲੈ ਦਿਓ ਤੇ ਉੱਥੇ ਦਾ ਸਿਰ ਕਲਮ ਕਰ ਦਿਓ ਸੁਖਬੀਰ ਸਿੰਘ ਬਾਦਲ ਦਾ, ਹੋਰ ਕੋਈ ਹੱਲ ਨਹੀਂ। ਕਦੇ ਕਿਸੇ ਵਕੀਲ ਨੇ ਜਾ ਕੇ ਜੱਜ ਸਾਹਿਬਾਨ ਨੂੰ ਕਿਹਾ ਵੀ ਆਹ ਸਜ਼ਾ ਦੇਣੀ ਹੈ ਜੀ? ਕੇਸ ਕਚਹਿਰੀ 'ਚ ਲੜਿਆ ਜਾਂਦਾ, ਸਜ਼ਾ ਦੇਣਾ ਜੱਜ ਸਾਹਿਬਾਨ ਦਾ ਕੰਮ ਹੈ। ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹ ਸਿੱਖਾਂ ਲਈ ਸੁਪਰੀਮ ਹੈ। ਮੈਨੂੰ ਇੱਕ ਦੋ ਬੰਦਿਆਂ ਨੇ ਹੋਰ ਵੀ ਪੁੱਛਿਆ, ਬਈ ਜੀ ਬਹੁਤ ਬੰਦੇ ਤਲਬ ਹੁੰਦੇ ਆ ਹਰ ਸਾਲ, ਅੱਧੇ ਤਾਂ ਆਉਂਦੇ ਹੀ ਨਹੀਂ, ਫਿਰ ਉਹਨਾਂ ਨਾਲ ਕੀ ਕੀਤਾ ਜਾਂਦਾ? ਮੈਂ ਕਿਹਾ ਜਿਹੜਾ ਗੁਰੂ ਨੂੰ ਸਮਰਪਿਤ ਹੈ, ਉਹ ਨੰਗੇ ਪੈਰੀਂ ਆਉਂਦਾ ਹੈ।
ਗੁਰੂ ਦੀਆਂ ਰੀਤਾਂ ਬਣਾਈਆਂ ਅਨੁਸਾਰ ਉਹਨੂੰ ਸਜ਼ਾ ਲਾਈ ਜਾਂਦੀ ਹੈ ਤੇ ਉਹ ਹੱਸ ਹੱਸ ਕੇ ਪ੍ਰਵਾਨ ਕਰਦਾ। ਤੇ ਸਿੰਘ ਸਾਹਿਬਾਨ ਨੇ ਪਹਿਲਾਂ ਹੀ ਉੱਥੇ ਬੈਠੀ ਹਾਜ਼ਰ ਜਨਤਾ ਨੂੰ ਦੱਸਤਾ ਸੀ ਵੀ ਇਹ ਮਤ ਭੁਲੇਖਾ ਰੱਖਣਾ ਵੀ ਪਤਾ ਨਹੀਂ ਸਜ਼ਾ ਕੀ ਹੋਊਗੀ, ਸਜ਼ਾ ਧਾਰਮਿਕ ਰਹੁ ਰੀਤਾਂ ਅਨੁਸਾਰ ਹੀ ਲੱਗਣੀ ਹੈ। ਤੇ ਉਹਨਾਂ ਨੇ ਸਜ਼ਾ ਲਾਈ, ਜਿਸ ਨੂੰ ਸੁਖਬੀਰ ਸਿੰਘ ਬਾਦਲ ਨੇ ਹੱਸ ਕੇ। ਹੁਣ ਕਈ ਬੰਦੇ ਕਿੰਤੂ ਪਰੰਤੂ, ਸਾਡਾ ਮਨ ਸੀ ਵੀ ਇਸ ਵਿਸ਼ੇ ਤੇ ਕੋਈ ਗੱਲ ਕਰਨੀ ਨਹੀਂ, ਵੀ ਜੋ ਸਜ਼ਾ ਲਾਤੀ, ਜੋ ਅਡਾਪਟ ਕਰ ਲਈ, ਉਸ ਤੇ ਸੱਤ ਕਰਤਾਰ ਹੀ ਹੈ। ਪਰ ਇਹ ਫੇਸਬੁੱਕੀ ਵਿਦਵਾਨ ਹੈ, ਮੈਂ ਤਾਂ ਕਹਿੰਦਾ ਫੇਸਬੁੱਕ ਨੇ ਦੇਸ਼ ਦਾ ਨਹੀਂ ਵਿਦੇਸ਼ਾਂ ਦਾ ਭੱਠਾ ਬਹਾਤਾ। ਜੇ ਫੇਸਬੁੱਕ ਨਾ ਹੁੰਦੀ ਤੇ ਅੱਜ ਦੇ ਆਹ ਹਾਲਾਤ ਹੋਣੇ ਨਹੀਂ ਸੀ ਦੇਸ਼ ਦੇ। ਹੋਰਾਂ ਇੰਡੀਆ ਹੋਰ ਦੁਨੀਆ 'ਚ ਵੀ ਚੱਲਦੀ ਹੈ, USA, Canada, America, ਦੁਨੀਆ ਚੱਲਦੀ ਹੈ, 200 ਮੁਲਕ ਫੇਸਬੁੱਕ ਚਲਾਉਂਦਾ। ਇਕੱਲਾ ਫੇਸਬੁੱਕ ਨੇ ਜਨਾਜ਼ਾ ਕੱਢਤਾ ਪੰਜਾਬ ਦਾ। ਪੰਜਾਬ ਤੋਂ ਬਿਨਾਂ ਸਾਰੇ ਰਾਲ ਗੁਆਂਢਾ ਰਾਜਸਥਾਨ, ਹਰਿਆਣਾ ਕਦੇ ਕੋਈ ਇਹੋ ਜਿਹੀ ਦੁਰਦਸ਼ਾ ਨਹੀਂ ਹੋਈ ਜੋ ਅਸੀਂ ਇੱਥੇ ਕਰਨ ਲੱਗ ਪਏ ਆ। ਨਾ ਅਸੀਂ ਜਾਨਵਰ ਛੱਡੇ, ਜਾਨਵਰ ਦਾ ਅਸੀਂ ਨਹੀਂ ਦੇਖਦੇ ਵੀ ਇਹ ਕੀ ਹੈ, ਵੀਡੀਓ ਪਾਉਣ ਵਾਲੀ ਹੈ। 100 ਪਰਦਾ ਹੁੰਦਾ, ਅਸੀਂ ਜਾਨਵਰ ਬੱਚਾ ਦਿੰਦੇ ਦੀਆਂ ਵੀਡੀਓ ਵੀ ਅਸੀਂ ਇੱਥੇ ਪਾ ਦਿੰਦੇ ਹਾਂ। ਚਲੋ ਹੋਰ ਪਾਸੇ ਮੈਂ ਲੈ ਗਿਆ ਗੱਲ, ਇੱਥੇ ਹੀ ਕਰਦਾ ਵੀ ਕਈ ਬੰਦੇ ਕਹਿੰਦੇ ਸੁਖਬੀਰ ਬਾਦਲ ਸਾਰਾ ਕੁਝ ਮੰਨ ਗਿਆ। ਅਸੀਂ ਅੱਖਾਂ ਨਾਲ ਵੇਖਿਆ, ਉੱਥੇ ਕੁਐਸਚਨ ਹੀ ਹੋਇਆ ਸੀ ਵੀ ਕੀ ਸੁਖਬੀਰ ਸਿੰਘ ਬਾਦਲ ਤੇਰੇ ਸਮੇਂ ਤੇ ਅਪਰਾਧੀ ਅਫਸਰ ਲਾਏ ਗਏ, ਕੀ ਤੁਸੀਂ ਗੁਨਾਹ ਮੰਨਦੇ ਆ? ਉਹ ਕਹਿੰਦਾ ਯੈਸ, ਹਾਂਜੀ ਮੰਨਦੇ ਆ। ਤੇ ਇਹਦੇ 'ਚ ਅਤਕਥਨੀ ਵੀ ਨਹੀਂ, ਸੁਮੇਧ ਸਿੰਘ ਸੈਣੀ ਨੂੰ ਸਾਰੀ ਦੁਨੀਆ ਮਾੜਾ ਕਹਿੰਦੀ ਹੈ ਤੇ ਉੱਥੇ ਸੁਖਬੀਰ ਸਿੰਘ ਬਾਦਲ ਕਿਵੇਂ ਕਹਿ ਜਾਂਦਾ ਵੀ ਉਹ ਬਹੁਤ ਸੁੱਚਾ ਸੁੱਚਾ ਸੀ। ਤੇ ਜਦੋਂ ਢੀਂਡਸਾ ਸਾਹਿਬ ਨੂੰ ਪੁੱਛਿਆ ਗਿਆ ਵੀ ਦੱਸੋ ਜੀ, ਤੁਸੀਂ ਹਜ਼ਾਰ ਆਲਮ ਨੂੰ ਤੇ ਉਹਨਾਂ ਪੁਲਿਸ ਅਫਸਰਾਂ ਦੀ ਪੁਸ਼ਤ ਪਨਾਹੀ ਕਰਕੇ ਸਿਫਾਰਿਸ਼ ਕੀਤੀ ਹੈ? ਉਹ ਕਹਿੰਦਾ ਹਾਂਜੀ ਕੀਤੀ ਹੈ, ਕਿਉਂਕਿ ਉਹਨਾਂ ਦੇ ਇਲਾਕੇ ਦੇ ਸੀ ਸੰਗਰੂਰ ਦੇ, ਉਹਨਾਂ ਨੂੰ ਟਿਕਟਾਂ ਵੀ ਢੀਂਡਸਾ ਸਾਹਿਬ ਨੇ ਦਵਾਈਆਂ। ਹੁਣ ਆਪਾਂ ਕਿਸੇ ਲੀਡਰ ਸਾਹਿਬਾਨ ਕੋਲੇ, ਹੁਣ ਦੇ MLA ਆ, ਹੁਣ ਕੰਮ ਜਾਂਦੇ ਆ, ਕੀ ਆਪਾਂ ਸਾਰੇ ਕੰਮ ਸੱਚੇ ਹੀ ਜਾਂਦੇ ਆ? ਸੱਚੇ ਦਾ ਤਾਂ ਕੰਮ ਹੋਵੇ ਨਾ ਹੋਵੇ, ਪਰ 80% ਸਿਆਸਤਦਾਨਾਂ ਕੋਲੇ ਲੋਕ ਉਹ ਜਿਹੇ ਕੰਮ ਲੈ ਕੇ ਆਉਂਦੇ ਆ ਜਿਹੜੇ ਹੋਣ ਵਾਲੇ ਨਹੀਂ ਹੁੰਦੇ, ਤੇ ਉਹਦੇ ਗਲ ਤੇ ਅੰਗੂਠਾ ਰੱਖ ਕੇ ਫੋਨ ਕਰਾਇਆ ਜਾਂਦਾ, ਨਹੀਂ ਜੀ ਕਰੋ ਤੇ ਨਹੀਂ ਤੁਹਾਨੂੰ ਮੈਂ ਆਓ ਜੇ ਵੋਟਾਂ ਮੰਗਣ ਭਰਾਂਗੇ ਝੋਲਾ। ਉਸ ਝੋਲੇ ਤੋਂ ਸ਼ੁਰੂਆਤ ਹੁੰਦੀ ਸਾਰੇ ਪੁੱਠੇ ਕੰਮਾਂ ਦੀ। ਜਿੱਦੇ ਲੋਕ ਕਹਿਣ ਲੱਗ ਗਏ ਕੰਮ MLA ਸਾਹਿਬ ਸਾਡਾ ਹੋਵੇ ਨਾ ਹੋਵੇ, ਤੁਸੀਂ ਕਰੋ ਜਾਂ ਨਾ ਕਰੋ, ਅਸੀਂ ਤੁਹਾਨੂੰ ਜੇ ਨਾ ਕੰਮ ਹੋਇਆ ਕੋਈ ਲਾਂਭਾ ਨਹੀਂ ਦੇਵਾਂਗੇ। ਪਰ ਅਸੀਂ ਉਸ ਤੇ ਦਬਾਅ ਹੀ ਇੰਨਾ ਕ੍ਰੀਏਟ ਕਰ ਦਿੰਨੇ ਆ ਵੀ ਕੋਈ ਨਹੀਂ ਆਏਗਾ ਨਾ ਪਿੰਡ ਸਾਡੇ, ਤੇ ਫਿਰ ਉਹਨੂੰ ਪੁੱਠੇ ਸਿੱਧੇ ਥਾਣੇ 'ਚ ਵੀ ਫੋਨ ਕਰਨੇ ਪੈਂਦੇ ਆ, ਤਹਿਸੀਲ 'ਚ ਵੀ ਕਰਨੇ ਪੈਂਦੇ ਆ, ਪਟਵਾਰੀ ਨੂੰ ਵੀ ਕਰਨੇ ਪੈਂਦੇ ਆ, ਬੀਡੀਓ ਨੂੰ ਵੀ ਕਰਨੇ ਪੈਂਦੇ ਆ, ਡੀਸੀ, ਐਸਐਸਪੀ ਸਾਰਿਆਂ ਨੂੰ ਕਰਨੇ ਪੈਂਦੇ ਆ। ਤੇ ਚੱਲਦੇ ਕੰਮਾਂ 'ਚ 100 ਗਲਤ ਆ, ਜਦੋਂ ਇੱਕ ਦੇ ਹੱਕ 'ਚ ਫੋਨ ਕਰਤਾ, ਦੂਜੇ ਦਾ ਤਾਂ ਆਪੇ ਦੁਸ਼ਮਣੀ ਪੈ ਗਈ। ਜਿਹਦੇ ਹੱਕ 'ਚ ਕੀਤਾ ਉਹ ਨਾਲ ਖੜਦਾ ਨਹੀਂ, ਦੂਜਾ ਦੁਸ਼ਮਣ ਬਣ ਗਿਆ। ਸੋ ਜਿਹੜੇ ਤਾੜੀਆਂ ਮਾਰਦੇ ਆ, ਜਿਹੜੇ ਗਲਤ ਕਮੈਂਟ ਕਰਦੇ, ਮਤ ਸੋਚੋ ਵੀ ਕਦੇ ਤੁਸੀਂ ਪੁੱਠਾ ਕੰਮ ਕਰਾਉਣ ਜਾਂਦੇ ਹੀ ਨਹੀਂ ਥਾਣੇ 'ਚ। ਭਾਵੇਂ ਤੁਸੀਂ ਆਪਦੇ ਭਰਾ ਦੇ ਖਿਲਾਫ ਹੀ ਜਾਓ, ਭਾਵੇਂ ਤੁਹਾਡੀ ਤਕਸੀਮ ਦਾ ਰੌਲਾ ਹੀ ਹੋਵੇ, ਜੇ ਆਪਣਾ ਰੌਲਾ ਹੀ ਨਹੀਂ ਤੇ ਆਪਾਂ ਲੀਡਰ ਕੋਲ ਜਾਣ ਕੀ ਜਾਂਦੇ ਆ? ਜੇ ਉਹ ਕਿਸੇ ਦਾ ਕੋਈ ਰੌਲਾ ਨਹੀਂ, ਕਿਤੇ ਕੋਈ ਚੱਲ ਕੇ ਆਉਂਦਾ? ਜੇ ਕਿਸੇ ਦਾ ਰੌਲਾ ਪੈਂਦਾ ਤਾਂ ਅਗਲਾ ਚੱਲ ਕੇ ਜਾਂਦਾ ਵੀ ਅੱਜ ਆਪਾਂ ਐਮਐਲਏ ਕੋਲੇ ਚੱਲੀਏ, ਅੱਜ ਆਪਾਂ ਐਮਪੀ ਕੋਲੇ ਚੱਲੀਏ, ਅੱਜ ਇਹਦੀ ਗੱਲ ਸੁਣੀ ਨਹੀਂ, ਫਲਾਣੇ ਲੀਡਰ ਦੀ ਵੱਧ ਚੱਲਦੀ ਆ, ਆਪਾਂ ਚਲੋ ਉਹਦੇ ਕੋਲੇ ਚੱਲੀਏ, ਉਹ ਆਪਣਾ ਕੰਮ ਕਢਾਊਗਾ। ਜੇ ਆਪਾਂ ਕੰਮ ਕਿਸੇ ਨਾਲ ਰੌਲਾ ਹੀ ਨਾ ਹੋਵੇ ਤਾਂ ਆਪਾਂ ਲੈਣ ਕੀ ਜਾਂਦੇ ਆ? ਤੜਕੇ ਤੋਂ ਪਿੰਡ ਚੋਂ 10 ਕਾਰਾਂ ਨਿਕਲਦੀਆਂ ਇਹ ਕੰਮਾਂ ਵਾਸਤੇ। ਕੋਈ ਚੰਡੀਗੜ੍ਹ ਨੂੰ ਤੁਰਿਆ ਜਾਂਦਾ, ਕੋਈ ਚੰਡੀਗੜ੍ਹ ਨਹੀਂ ਹੁੰਦਾ, ਚਲੋ ਆਪਾਂ ਅਮਿਤ ਸ਼ਾਹ ਕੋਲੇ ਚੱਲੀਏ, ਉੱਥੋਂ ਹੱਥ ਪਵਾ ਕੇ ਆਵਾਂਗੇ। ਤੇ ਕੀ ਆਪਾਂ ਸਾਰੇ ਕੰਮ ਇਹ ਬਿਨਾਂ ਕੰਮ ਤੋਂ ਭੱਜੇ ਫਿਰਦੇ ਆ? ਠੀਕ ਹੈ, ਸੁਖਬੀਰ ਸਿੰਘ ਬਾਦਲ ਨੇ ਪਿਛਲੇ 10 ਸਾਲ, ਪਹਿਲੇ 5 ਸਾਲਾਂ 'ਚ ਉਦੋਂ ਉਹ ਐਮਪੀ ਬਣਿਆ, ਬਾਹਲਾ ਹਿੱਸਾ ਨਹੀਂ ਲਿਆ। ਪਿਛਲੇ 10 ਸਾਲਾਂ 'ਚ ਉਹਨਾਂ ਨੇ ਜੇ ਆਪਦੇ ਬਾਪ ਦੇ ਨਾਲ ਡਿਪਟੀ ਸੀਐਮ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਤੇ ਸਾਰੇ ਗੁਨਾਹ ਉਹ ਕਹਿੰਦਾ ਜੀ ਹਾਂਜੀ। ਜੇ ਉਹਨਾਂ ਨੇ ਕਿਹਾ ਵੀ ਗੋਲੀ ਕਾਂਡ ਦੇ ਵਿੱਚ ਕੀ ਤੁਸੀਂ ਜ਼ਿੰਮੇਵਾਰ ਹੈ, ਵੀ ਇਸ ਨੂੰ ਆਪਦੀ ਗਲਤੀ ਮੰਨਦੇ ਆ ਵੀ ਤੁਹਾਡੇ ਰਾਜ 'ਚ ਗੋਲੀ ਚੱਲੀ ਹੈ ਬਰਗਾੜੀ ਤੇ ਬਹਿਬਲ, ਉਹ ਕਹਿੰਦਾ ਹਾਂਜੀ। ਹੁਣ ਕੀ ਉਹ ਕਹਿੰਦਾ ਵੀ ਨਹੀਂ ਚੱਲੀ? ਤੇ ਇੱਥੇ ਹੁਣ ਲੋਕ ਕਹਿੰਦੇ ਆ, ਲੈ ਜੀ ਉਹ ਤਾਂ ਦੋਸ਼ੀ ਹੋ ਗਿਆ, ਸਾਰਾ ਕੁਝ ਮੰਨ ਗਿਆ। ਤੇ ਕੀ ਉਹਨੇ ਸਾਲਟ ਆਪ ਚਲਾਈ ਸੀ? ਤੇ ਜੇ ਆਪ ਚਲਾਈ ਹੁੰਦੀ ਤੇ ਹੁਣ ਨੂੰ ਦੋ ਸਰਕਾਰਾਂ ਬਦਲ ਗਈਆਂ, ਹੁਣ ਨੂੰ ਫੜ ਕੇ ਸੁਖਬੀਰ ਸਿੰਘ ਬਾਦਲ ਅੰਦਰ ਦਿੱਤਾ ਹੋਣਾ ਸੀ ਕਰਕੇ ਪਰਚਾ ਵੀ ਆਹ ਵੇਖੋ ਜੀ ਤੁਸੀਂ ਹੁਕਮ ਕੀਤੇ ਆ। ਠੀਕ ਹੈ, ਹੁਣ ਵੀ ਮੁੱਖ ਮੰਤਰੀ ਹੈ। ਹੁਣ ਪਟਿਆਲੇ ਗੋਲੀ ਚੱਲੀ ਕਾਲੀ ਮਾਤਾ ਦੇ ਮੰਦਿਰ 'ਚ, ਕੀ ਉਹ ਮੁੱਖ ਮੰਤਰੀ ਨੇ ਚਲਾਤੀ? ਇਹ ਕਈ ਵਾਰੀ ਸਬੱਬ ਬਣ ਜਾਂਦੇ ਆ, ਸਮੀਕਰਨ ਇਹੋ ਜਿਹੇ ਹੋ ਜਾਂਦੇ ਆ, ਸਥਿਤੀਆਂ ਨੂੰ ਕੰਟਰੋਲ ਕਰਨਾ ਉਹ ਵਿਸ਼ੇ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ, ਉਸ ਵਿਸ਼ੇ 'ਚ ਆਪਾਂ ਪੈਣਾ ਨਹੀਂ। ਪਰ ਸੁਖਬੀਰ ਸਿੰਘ ਬਾਦਲ ਨੇ ਇੱਕੋ ਗੱਲ 'ਚ ਹੀ ਕੰਮ ਨਿਬੇੜਤਾ, ਜੋ ਉਹਨਾਂ ਨੇ ਕਿਹਾ ਵੀ ਤੁਹਾਡੇ ਰਾਜ ਦੇ ਵਿੱਚ ਹੋਇਆ, ਕੀ ਤੁਸੀਂ ਇਸ ਨੂੰ ਗਲਤੀ ਮੰਨਦੇ ਆ? ਉਹ ਕਹਿੰਦਾ ਯੈਸ, ਹਾਂ ਮੰਨਦੇ ਆ ਜੀ। ਤੇ ਫਿਰ ਪੰਥਕ ਰਹੁ ਰੀਤਾਂ ਅਨੁਸਾਰ ਸਜ਼ਾ ਸੁਣਾਈ ਗਈ। ਤੇ ਜੇ ਇਸ ਨੂੰ ਉਹਨੇ ਮੰਨ ਲਾ ਪ੍ਰਵਾਨ ਕਰਕੇ ਤੇ ਸੇਵਾ ਕਰਨ ਦਾ ਕੰਮ ਸ਼ੁਰੂ ਕੀਤਾ ਯਾਰ। ਤੇ ਅੱਜ ਨਿਰਮਲ ਸਿੰਘ ਨਾਂ ਦੇ ਬੰਦੇ ਨੇ, ਚੌੜਾ ਸ਼ਾਇਦ ਦਾ ਪਿੰਡ ਹੋਊਗਾ, ਆਮ ਹਿੰਦੀ ਪੱਤਰਕਾਰ ਨੂੰ ਚੌਰਾ ਹੀ ਕਹੀ ਜਾਂਦੇ ਆ, ਨਿਰਮਲ ਸਿੰਘ ਚੌਰਾ, ਨਿਰਮਲ ਸਿੰਘ ਚੌਰਾ, ਤੇ ਉਹ ਪੱਤਰਕਾਰਾਂ ਨੇ ਉਹਨੂੰ ਚੌਰਾ ਹੀ ਬਣਾਤਾ। ਮੇਰੇ ਹਿਸਾਬ ਨਾਲ ਚੌੜਾ ਕੋਈ ਗੋਤ ਤਾਂ ਹੈ ਨਹੀਂ, ਚੌੜਾ ਪਿੰਡ ਹੋਊਗਾ। ਉਸ ਇਨਸਾਨ ਨੇ 9 mm ਦਾ, ਹੁਣ ਮੈਂ ਇੱਥੇ ਮੁਕਤਸਰ ਦਾਣਾ ਮੰਡੀ 'ਚ ਬੈਠਾ ਸੀ ਤੇ ਉਹਨਾਂ ਨੂੰ ਨਹੀਂ ਪਤਾ ਸੀ ਵੀ ਮਗਰ ਅੰਦਰ ਚਰਨਜੀਤ ਸਿੰਘ ਬੈਠਾ, ਬਾਹਰ ਤਿੰਨ ਚਾਰ ਬੈਠੇ ਵਿਦਵਾਨ, ਉਹ ਯਾਰ ਡਰਾਮਾ ਰਚਿਆ ਹੋਇਆ। ਜੇ ਸਿੱਧੀ ਸੁਖਬੀਰ ਸਿੰਘ ਦੇ ਖੋਪੜੀ 'ਚ ਵੱਜਦੀ, ਹੁਣ ਨੂੰ ਪੋਸਟਮਾਰਟਮ ਹੋਈ ਜਾਣਾ ਸੀਗਾ, ਫਿਰ ਕਹਿਣਾ ਸੀ ਬਹੁਤ ਮਾੜਾ ਹੋਈ। ਉਹ ਯਾਰ ਗੋਲੀ ਚੱਲੀ, ਗੋਲੀ ਨੇ ਚਿਫੜਾਂ ਪੱਟਤੀਆਂ ਪੱਥਰ ਦੀਆਂ, ਔਰ ਗੋਲੀ ਜਿਹੜੀ ਆਪਾਂ 84 'ਚ ਗੋਲੀਆਂ ਚੱਲੀਆਂ, ਉਹਨਾਂ ਦੇ ਦਾਗ ਵੀ ਉੱਥੇ ਪਏ ਆ, ਤੇ ਇਹ ਗੋਲੀ ਵੀ ਸਿੱਧੀ ਵੱਜੀ, ਇੱਕ ਨਹੀਂ ਵੱਜੀ, ਦੋ ਵੱਜੀਆਂ, ਜਿਹਦੇ ਪੂਰੇ ਨਿਸ਼ਾਨ ਦਰਬਾਰ ਸਾਹਿਬ ਦੇ ਪੱਥਰ ਦੇ ਉੱਤੇ ਛਾਪ ਤੇ। ਕੀ ਉਹ ਗੋਲੀ ਉਹਨੇ ਵਿਖਾਉਣ ਨੂੰ ਚਲਾਈ ਸੀ ਜਾਂ ਉਹ ਜਵਾਕਾਂ ਦਾ ਖਿਡੌਣਾ ਲੈ ਗਿਆ ਸੀ? ਜਿਹਨੇ ਧਾਰ ਕੇ ਤੜਕੇ ਉਹ 'ਚ ਗੋਲੀਆਂ ਪਾਈਆਂ ਹੋਣੀਆਂ, ਉਹਨੂੰ ਤੇਲ ਵੀ ਦਿੱਤਾ ਹੋਣਾ, ਤੜਕੇ ਦਾ ਉਹ ਹਰਲ ਹਰਲ ਕਰਦਾ ਸਾਰੇ ਪਰਕਰਮਾਂ 'ਚ ਫਿਰਦਾ ਸੀ, ਤੇ ਉਹ ਕੀ ਕਰਦਾ ਸੀ? ਠੀਕ ਹੈ, ਜਿਸਕਾ ਕਾਮ ਉਸੀ ਕੋ ਸਾਜੇ। ਜਿਹੜਾ ਉੱਥੇ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ 20 ਸਾਲ ਤੋਂ ਚੱਲੀ ਜਾਂਦੇ ਆ, ਜਿਹੜੇ ਉਹ ਦਾੜਾ ਪ੍ਰਕਾਸ਼ ਹੈ, ਉਹ ਗੁਰਸਿੱਖ ਜਵਾਨ ਪੰਜਾਬ ਪੁਲਿਸ ਦੇ ਆ ਤੇ ਬਾਦਲ ਫੈਮਿਲੀ ਨਾਲ 20 ਸਾਲ ਤੋਂ, ਕੋਈ 15 ਸਾਲ ਤੋਂ, ਕੋਈ 25 ਸਾਲ ਤੋਂ ਆ, ਪਰਿਵਾਰ ਮੈਂਬਰਾਂ ਵਾਂਗੂ ਰਹਿ ਰਹੇ ਆ। ਹੁਣ ਦੇਖੋ, ਅਸੀਂ ਕੱਲ ਉੱਥੇ ਗੇਟ ਤੇ ਸੀ, ਜੇ ਤਾਂ ਸਾਰੀ ਸਿਕਿਉਰਿਟੀ ਜੇ ਮਿਲੀ ਆ, ਉਹਦੇ ਆਲੇ ਦੁਆਲੇ ਖੜਦੀ ਹੈ ਤੇ ਲੋਕ ਤਾਂ ਨਹੀਂ ਛੱਡਦੇ, ਕਹਿੰਦੇ ਇਹਨੂੰ ਘੇਰਿਆ ਕਿਉਂ ਹੈ। ਜੇ ਸਿਕਿਉਰਿਟੀ ਨੇ ਪਾਸੇ ਕਰ, ਮੰਨ ਲਾ ਪਾਸੇ ਹੋ ਗਈ ਤੇ ਉਹਦੇ ਤੇ ਆਹ ਭਾਣਾ ਵਾਪਰ ਗਿਆ। ਯਾਰ ਇਹ ਤਾਂ ਪਿਸਤੌਲ ਆ, ਜਿਸ ਹਿਸਾਬ ਨਾਲ ਉਹ ਬੈਠਾ ਕੱਲਾ, ਦੋ ਬੰਦੇ ਆ ਤੇ ਭਾਵੇਂ ਸੇਲਾ ਲੈ ਕੇ ਢਿੱਡ 'ਚ ਕੱਢ ਦਿਓ। ਦੀਦਾਰ ਸੰਧੂ ਦਾ ਗਾਣਾ ਸੀ, ਜਿਹਨੇ ਆਪ ਤਲੀ ਤੇ ਧਰ ਲਈ, ਉਦੋਂ ਕੌਣ ਬਚਾ ਲੂਗਾ। ਬਿਲਕੁਲ ਅਤੀ ਨਿੰਦਣਯੋਗ। ਜਥੇਦਾਰ ਅਕਾਲ ਤਖਤ ਸਾਹਿਬ ਦਾ ਬਿਆਨ ਵੀ ਆ ਗਿਆ ਵੀ ਇਹ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ, ਨਾ ਕਿ ਸੁਖਬੀਰ ਸਿੰਘ ਬਾਦਲ ਤੇ ਹੈ। ਨੀਲਾ ਚੋਲਾ ਪਾ ਕੇ ਹੱਥ 'ਚ ਨੇਜਾ ਫੜ ਕੇ ਇੱਕ ਸੇਵਾਦਾਰ ਸੇਵਾ ਨਿਭਾ ਰਿਹਾ। ਤੇ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਕੁਝ ਬੇਵਕੂਫ ਤੇ ਹੋਸ਼ੇ ਲੀਡਰ ਹੈ, ਤਕਰੀਬਨ ਸਾਰਿਆਂ ਨੇ ਨਿੰਦਾ ਕੀਤੀ ਹੈ, ਭਾਵੇਂ ਪੰਜਾਬ ਦਾ ਮੁੱਖ ਮੰਤਰੀ ਹੋਵੇ, ਵਿੱਤ ਮੰਤਰੀ ਹੋਵੇ, ਹਰਿਆਣੇ ਦਾ ਹੋਵੇ, ਕਾਂਗਰਸ ਦਾ ਪ੍ਰਧਾਨ ਹੋਵੇ, ਭਾਵੇਂ ਉੱਤੋਂ ਕੀਤੀ, ਵਿੱਚੋਂ ਕੀਤੀ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਬਹੁਤ ਨਿੰਦਣਯੋਗ ਹੈ। ਤੇ ਪੰਜਾਬ ਦਾ ਇੱਕ ਹੋਸ਼ਾ ਜਿਹੜਾ 24 ਘੰਟੇ ਸੁਰਖੀਆਂ 'ਚ ਰਹਿੰਦਾ, ਉਹ ਲੀਡਰ ਕਹੀ ਜਾਂਦਾ, ਇਹ ਜੀ ਕਰਮਾਂ ਦੀ ਸਜ਼ਾ ਹੈ। ਯਾਰ, ਕਿਸੇ ਨੂੰ ਗੋਲੀ ਮਾਰ ਦੇਣੀ ਕਰਮਾਂ ਦੀ ਸਜ਼ਾ? ਇਹੋ ਜਿਹਾ ਕੀ ਗੁਨਾਹ ਕਰਤਾ ਜਿਹੜਾ ਬਾਦਲ ਪਰਿਵਾਰ ਨੇ, ਜਿਹੜਾ ਉਹਨੂੰ ਕਰਮਾਂ ਦੀ ਸਜ਼ਾ? ਜਿਹੜਾ ਦਰਬਾਰ ਸਾਹਿਬ ਦਾ ਚੁਗਿਰਦਾ ਜਿਹੜਾ ਖੁੱਲ੍ਹਾ ਕੀਤਾ ਗਿਆ, ਉਸ ਤੋਂ ਬਾਅਦ ਕੋਈ ਦੁਕਾਨ ਇੰਚ ਇੰਚ ਖਾਲੀ ਕਰਾ ਕੇ ਵਿਖਾ ਦਿਓ। ਕੀ ਉਹ ਗੁਨਾਹ ਕਰ ਲਿਆ? ਕੀ ਪੰਜਾਬ ਦੇ ਵਿੱਚ ਦਾਣਾ ਮੰਡੀਆਂ ਬਣ ਗਈਆਂ, ਹਸਪਤਾਲ ਬਣ ਗਏ, 1968 ਵੇਲੇ ਦਾ ਜਿਹੜਾ ਬੰਦਾ ਲੱਗਿਆ, ਸੜਕਾਂ ਬਣਾ ਗਿਆ, ਰੋਡ ਨੈਟਵਰਕ ਬਣਾ ਗਿਆ, ਯਾਦਗਾਰਾਂ ਬਣਾ ਗਿਆ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਘੱਲੂਘਾਰਾ, ਚੱਪੜਚਿੜੀ ਦੇ ਮੈਦਾਨ, ਰਾਮ ਤੀਰਥ ਮੰਦਰ, ਅਨੰਦਪੁਰ ਸਾਹਿਬ, ਰਾਸਤਾ ਖਾਲਸਾ, ਕਿੰਨੇ ਏਅਰਪੋਰਟ, ਕੀ ਕਿੰਨਾ ਕੀਤੀਆਂ, ਉਹ ਸਾਰੀਆਂ ਇੱਕ ਸਕਿੰਟ 'ਚ ਹੀ ਖੂਹ 'ਚ ਪਾ ਤੀਆਂ। ਇਹ ਫੇਸਬੁੱਕੀ ਵਿਦਵਾਨੋ, ਸਭ ਨੇ ਮਰਨਾ ਹੈ। ਇੱਥੇ ਕਿਸੇ ਦਾ ਪਟਾ ਨਹੀਂ ਲਿਖਾਇਆ। ਡੇਲੀ ਆਪਾਂ ਇੱਕ ਦੋ ਸੰਸਕਾਰਾਂ ਤੇ ਜਾਂਦੇ ਹਾਂ, ਜਿਹੜਾ ਵੱਡਾ ਰਾਜਨੀਤਿਕ ਬੰਦਾ ਉਹ ਤਾਂ ਵੱਧ ਜਾਂਦਾ, ਜਿਹੜਾ ਆਮ ਸਾਡੇ ਪਿੰਡਾਂ ਵਾਲੇ ਭਰਾ ਇੱਕ ਦੋ ਸੰਸਕਾਰ ਤੇ ਰੋਜ਼ ਤੇ ਜਾਂਦੇ ਆ ਤੇ ਉਹਦੇ ਤੇ ਵਿੱਚੋਂ 80% ਅਣਆਈਆਂ ਮੌਤਾਂ ਹੈ। ਕੋਈ ਐਕਸੀਡੈਂਟ ਨਾਲ ਮਰ ਗਿਆ, ਕੋਈ ਕਿਵੇਂ ਮਰ ਗਿਆ, ਜਿਹਦੀ ਉਮਰ 25-30 ਸਾਲ ਹੁੰਦੀ ਹੈ। ਕਿਸੇ ਦਾ ਪਟਾ ਨਹੀਂ ਲਿਖਾਇਆ ਇੱਥੇ ਕਿਸੇ ਦਾ। ਜਦੋਂ ਆ ਗਈ ਉਦੋਂ ਤੁਰ ਜਾਣਾ ਹੈ। ਵਾਰੀ ਆਪੋ ਆਪਣੀ, ਕੋਈ ਨਾ ਬੰਨ੍ਹੇ ਧੀਰ। ਇਸ ਕਰਕੇ ਸਾਰੀ ਪੁਆੜਿਆਂ ਦੀ ਜੜ ਮੈਂ ਤਾਂ ਫੇਸਬੁੱਕ ਹੈ। ਸ਼ੁਰੂ ਚੰਗੇ ਕੰਮ ਨੇ ਕੀਤੀ ਸੀ, ਪਰ ਅੰਤ ਇਹ ਪੰਜਾਬ ਨੂੰ ਲੈ ਡੁੱਬੂਗੀ ਲੈ। ਇਹ ਤੁਸੀਂ ਦੇਖ ਲਿਆ ਜੇ ਵੀ ਅੱਗੇ ਅੱਗੇ ਹੁੰਦਾ ਕੀ ਹੈ, ਪੰਜਾਬ ਕਿਹੜਿਆਂ ਰਾਹਾਂ ਤੇ ਤੁਰ ਪਿਆ। ਸੱਜਣੋ, ਬੰਦਾ ਤਾਂ ਛੋਲਿਆਂ ਦੇ ਦਾਣੇ ਨਾਲ, ਆਪਣੇ ਪਿੰਡਾਂ ਦੀ ਕਹਾਵਤ ਆ ਵੀ ਛੋਲਿਆਂ ਦੇ ਦਾਣੇ ਨਾਲ ਮਾਰਤਾ ਸੀ ਬੰਦਾ। ਇਹ ਤਾਂ ਪਿਸਟਲ ਸੀ ਤੇ ਪਿਸਟਲ ਦੇ ਦੋ ਫਾਇਰ ਹੈ, 2 ਕਦਮ ਦੀ ਦੂਰੀ ਰਹਿ ਗਈ। ਤੇ ਜੇ ਉਹ ਜੇਬ 'ਚ ਹੱਥ ਪਾ ਕੇ ਉਵੇਂ ਉਸੇ ਹਿਸਾਬ ਨਾਲ ਲਿਆ ਕੇ ਕੋਲੇ ਛੱਡ ਦਿੰਦਾ ਤੇ ਭਾਵੇਂ ਲੱਖ ਮੁੰਡੇ ਵੀ ਖੜ੍ਹੇ ਸੀ, ਕੀ ਕਰ ਲੈਂਦੇ? ਹੁਣ ਇੱਕ ਉਹਦਾ ਦਾੜ੍ਹਾ ਪ੍ਰਕਾਸ਼ ਹੈ, ਚਿੱਟੀ ਉਹਦੀ ਦਾੜ੍ਹੀ ਹੈ, ਬਜ਼ੁਰਗ ਵੇਖਣ ਨੂੰ ਲੱਗਦਾ, ਉਹਦੇ ਤੇ ਸ਼ੱਕ ਵੀ ਨਹੀਂ ਕੀਤਾ ਜਾ ਸਕਦਾ। ਕੀ ਉਹਨੇ ਕਦੇ ਇੱਥੇ ਕਾਂਗਰਸ ਦਾ ਮੁਖੀ ਆਇਆ ਰਾਹੁਲ ਗਾਂਧੀ, ਸੇਵਾ ਕਰਕੇ ਗਿਆ, ਕੀ ਚੌਰਾ ਤਾਂ ਉਦੋਂ ਵੀ ਜਿਉਂਦਾ ਸੀ, ਕੀ ਉਹਨੇ ਗੋਲੀ ਚਲਾਈ? ਹਾਲਾਂਕਿ ਅਸੀਂ ਇਸ ਦੇ ਸਹਿਮਤੀ ਨਹੀਂ ਬਿਲਕੁਲ, ਇਹਨੂੰ ਪੁੱਠੇ ਪਾਸੇ ਲਿਆ ਜਾਵੇ ਵੀ ਕੋਈ ਰਾਹੁਲ ਗਾਂਧੀ ਆਵੇ, ਪ੍ਰਿਯੰਕਾ ਆਵੇ, ਵਾਡਰਾ ਆਵੇ, ਉਹਦੇ ਤੇ ਦਰਬਾਰ ਸਾਹਿਬ ਤੇ ਗੋਲੀ ਚੱਲੇ, ਉਹਦੇ ਤੇ ਅਸੀਂ ਤਾਂ ਇਹ ਕਹਿੰਦੇ ਹਾਂ ਤੇ ਫੁੱਲ ਵੀ ਨਾ ਚੱਲੇ, ਕਿਉਂਕਿ ਦਰਬਾਰ ਸਾਹਿਬ ਦੀ ਘੇਰਾ ਹੈ, ਉਹ ਬਾਬੇ ਨਾਨਕ ਦਾ, ਗੁਰੂ ਰਾਮਦਾਸ ਪਾਤਸ਼ਾਹ ਦਾ, ਗੁਰੂ ਅਮਰਦਾਸ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਦਾ ਉਹ ਘਰ ਹੈ। ਉਸ ਘਰ ਦੇ ਵਿੱਚ ਇਕੱਲਾ ਲੰਗਰ, ਪਾਣੀ, ਪਾਠ ਪੂਜਾ ਕੀਤੀ ਜਾ ਸਕਦੀ ਹੈ। ਉਹਦੇ 'ਚ ਜਦੋਂ ਕਿਤੇ ਐਸਜੀਪੀਸੀ ਦੇ ਨੌਜਵਾਨ ਕਿਤੇ ਉੱਥੇ ਲੜ ਪੈਂਦੇ ਆ, ਮਾੜਾ ਮੋਟਾ ਖਿੱਚਾ ਧੂਹੀ ਕਰਦੇ ਆ, ਕਿਵੇਂ ਵਿਵਾਦ ਉੱਠਦਾ, ਕਿਵੇਂ ਬੁੱਧੀਜੀਵੀ ਫੇਸਬੁੱਕੀ ਭੜਕਦੇ ਆ, ਵੇਖੋ ਜੀ ਐਸਜੀਪੀਸੀ ਦੀ ਜਿਹੜੀ ਟਾਸਕ ਫੋਰਸ ਹੈ ਗੁੰਡਾਗਰਦੀ ਕਰਦੀ ਹੈ। ਐਸਜੀਪੀਸੀ ਦੀ ਟਾਸਕ ਫੋਰਸ ਨੇ ਕਦੇ ਬੰਦਾ ਨਹੀਂ ਮਾਰਿਆ। ਜਿਹੜਾ ਉਹ ਕੁੱਟ-ਕੁੱਟ ਕੇ ਮਾਰਿਆ ਸੀ, ਉਹ ਵੀ ਲੋਕਾਂ ਨੇ ਮਾਰਿਆ ਸੀ, ਜਿਹਨੇ ਗੁਰੂ ਦੀ ਬੇਅਦਬੀ ਕੀਤੀ, ਕਰਨ ਦੀ ਕੋਸ਼ਿਸ਼ ਕੀਤੀ, ਛਾਲ ਮਾਰੀ ਸੀ। ਇਸ ਕਰਕੇ ਪੰਜਾਬ ਨੂੰ ਪੰਜਾਬ ਰਹਿਣ ਦਿਓ, ਇਸ ਪੰਜਾਬ ਨੂੰ ਜੰਗ ਦਾ ਅਖਾੜਾ ਨਾ ਬਣਾਓ। ਅਸੀਂ ਉਦੋਂ 84 'ਚ 15-16 ਸਾਲ ਦੇ ਸੀ, ਸਾਨੂੰ ਪਤਾ ਹੈ, ਪਾਣੀ ਲਾਉਣ ਨਹੀਂ ਕੋਈ ਰਾਤ ਨੂੰ ਜਾਂਦਾ ਸੀ, ਵਾਰੀਆਂ ਲੰਘ ਜਾਂਦੀਆਂ ਸੀ ਵੱਡੇ ਗਲੌਂਡਰਾਂ ਦੀਆਂ। ਅਗਲਾ ਕਹਿੰਦਾ ਜਾਣਾ ਕੀ, ਉੱਥੇ ਮੋਘੇ ਕੋਲੇ ਬੈਠਾ ਹੋਣਗੇ, ਤਿੰਨ ਮਾਰਨਗੇ, ਫੈਰ ਲੈ ਲੱਦ ਦੇਣਗੇ। ਚੰਗੀ ਕਾਰ ਨਹੀਂ ਕੋਈ ਲੈਂਦਾ ਸੀ, ਚੰਗਾ ਕੋਈ ਅਸਲਾ ਨਹੀਂ ਲੈਂਦਾ ਸੀ। ਇਹ ਗੱਲ ਕਿੱਧਰ ਨੂੰ ਮੇਰੀ ਦੂਜੇ ਪਾਸੇ ਨਾ ਲੈ ਜੇ, ਪਰ ਲੱਖਾਂ ਨੌਜਵਾਨ ਵੀ ਉਹ 'ਚ ਸ਼ਹੀਦ ਹੋਏ। ਮਾਝੇ ਦੇ ਵਿੱਚੋਂ ਜੰਨਾਂ ਨਹੀਂ ਚੜ੍ਹੀਆਂ। ਜਦੋਂ ਕੋਈ ਜੂੜਾ ਰੱਖ ਲੈਂਦਾ ਸੀ, ਉਸ ਨੂੰ ਸਿੰਘਾਂ ਦਾ ਮੁੰਡਾ ਸਮਝ ਕੇ ਝਟਕਾ ਦਿੱਤਾ ਜਾਂਦਾ ਸੀ। ਪੱਲੀਆਂ 'ਚ ਬੰਨ੍ਹ ਬੰਨ੍ਹ ਕੇ ਨਹਿਰਾਂ 'ਚ ਤਾਰੇ ਆ। ਇਸ ਕਰਕੇ ਉਹ ਦੌਰ ਸੀ ਪੜ੍ਹ ਲਿਖ ਕੇ ਜਿਨ੍ਹਾਂ ਨੇ ਅਫਸਰ ਬਣਨਾ ਸੀ ਤੇ ਅਫਸਰੀ ਦੀਆਂ ਫੀਤੀਆਂ ਲਵਾਈਆਂ ਦੂਜੇ ਮੁੰਡੇ ਮਾਰ ਮਾਰ ਕੇ। ਆਪਾਂ ਉਸ ਪਾਸੇ ਅੱਜ ਦਾ ਵਿਵਾਦ ਨਹੀਂ ਲਿਜਾਣਾ। ਇਹ ਹੀ ਹੈ ਵੀ ਕੋਈ ਵੀ ਗੁਰੂ ਘਰੇ ਆਉਂਦਾ, ਉਹ ਕਾਂਗਰਸੀ ਆਵੇ, ਉਹ ਆਪ ਵਾਲਾ ਆਵੇ, ਉਹ ਬੀਜੇਪੀ ਵਾਲਾ ਆਵੇ। ਹੁਣ ਤੁਸੀਂ ਇੱਕ ਹੋਰ ਦੇਖ ਲਿਆ ਜੇ, ਹੁਣ ਜਦੋਂ ਵੀ ਕੋਈ ਵੀਆਈਪੀ ਮੰਨ ਲਾ ਇੱਥੇ ਭੈ ਮੁਕਤ ਹੋ ਕੇ ਆਉਣ ਲੱਗੇ ਸੀ, ਭਾਵੇਂ ਉਹ ਫਿਲਮੀ ਸਟਾਰ ਹੋਵੇ, ਭਾਵੇਂ ਉਹ ਲੀਡਰ ਹੋਵੇ, ਭਾਵੇਂ ਕਿਸੇ ਸਟੇਟ ਦਾ ਮੁੱਖ ਮੰਤਰੀ ਹੋਵੇ। ਅੱਜ ਤੁਸੀਂ ਸੱਜਣੋ ਡਰ ਪੈਦਾ ਕਰਤਾ, ਡਰ। ਇਸ ਗੋਲੀ ਨੇ ਡਰ ਪੈਦਾ ਕਰਤਾ। ਦਰਬਾਰ ਸਾਹਿਬ 'ਚ ਅਗਲਾ ਕਹਿੰਦਾ ਇੱਥੇ ਤਾਂ ਮਾਰ ਦਿੰਦੇ ਆ। ਤੇ ਜਿਹੜੀ ਗੁਰਬਾਣੀ ਗੁਰੂ ਦੀ ਚੈਨਲਾਂ ਤੇ ਦੁਨੀਆ 'ਚ ਜਾਂਦੀ ਸੀ, ਦੁਨੀਆ 'ਚ, ਤੇ ਲੋਕ ਇੰਨੇ ਦਰਬਾਰ ਸਾਹਿਬ ਨਾਲ ਜੁੜ ਚੁੱਕੇ ਆ। ਤੁਸੀਂ ਕਦੇ ਜਾਇਓ ਜੇ ਪਰਿਕਰਮਾ ਤੇ, ਜੇ ਇੱਥੇ 1000 ਬੰਦਾ ਖੜਾ ਤੇ 800 ਬੰਦਾ ਹਿੰਦੂ ਜੈਂਟਲਮੈਨ ਹੈ, ਕਿਉਂਕਿ ਜਿੰਨੇ ਹਿੰਦੂ ਪਰਿਵਾਰ ਜਾਂਦੇ ਆ ਮਾਤਾ ਦੇ, ਉਹ ਸਾਰੇ ਹਰਿਮੰਦਰ ਸਾਹਿਬ ਆਉਂਦੇ ਆ। ਜਿੰਨੇ ਬਾਹਰਲੀਆਂ ਸਟੇਟਾਂ ਵਾਲੇ ਇਹ ਡੇਰੇ ਨੂੰ ਮੰਨਦੇ ਆ, ਬਿਆਸ ਵਾਲੇ ਨੂੰ, ਉਹ ਸਾਰੇ ਇੱਥੇ ਮੱਥਾ ਟੇਕਣ ਆਉਂਦੇ ਆ। ਸੋ ਆਪਾਂ ਇਹਦੀ ਮਰਿਆਦਾ ਨੂੰ ਠੇਸ ਨਾ ਪਹੁੰਚਾਈਏ। ਇਸ ਦੀ ਸ਼ਕਤੀ ਅਪਰੰਪਾਰ ਹੈ, ਇਹਨੂੰ ਫਰਕ ਨਹੀਂ ਪੈਣਾ। ਇਹ ਗੱਲ ਉੱਥੋਂ ਚੱਲੀ ਹੈ ਵੀ ਜਥੇਦਾਰ ਸਾਹਿਬ ਨੇ ਕਹਿਤਾ ਵੀ ਅਕਾਲੀ ਦਲ ਆਪਦੀਆਂ ਆਪਦੀਆਂ ਡਫਲੀਆਂ ਬੰਦ ਕਰੇ ਤੇ ਇੱਕ ਹੋ ਜੇ, ਤੇ ਇਹਨਾਂ ਨੇ ਸੋਚਿਆ ਵੀ ਕਿਤੇ ਇਹ ਇੱਕ ਨਾ ਹੋਵੇ। ਜੇ ਭਾਰਤ ਸਰਕਾਰ, ਪੰਜਾਬ ਸਰਕਾਰ ਪੂਰੀ ਜਾਂਚ ਕਰਾਵੇ ਤੇ ਇਹ ਜਾ ਕੇ ਕਿਸੇ ਨਾ ਕਿਸੇ ਇਨਸਾਨ ਨਾਲ ਤਾਰਾਂ ਜੁੜਨੀਆਂ, ਕਿਉਂਕਿ ਇੱਕ ਸਜ਼ਾ ਯਾਫਤਾ ਬੰਦੇ ਦਾ ਲਾਇਸੈਂਸ ਨਹੀਂ ਬਣ ਸਕਦਾ। ਜੇ ਉਹਨੇ ਪਿਸਟਲ ਲਿਆ, ਕਿੱਥੋਂ ਲਿਆ, 9mm ਕਿੱਥੋਂ ਲਿਆ, ਗੋਲੀਆਂ ਲਈਆਂ ਤਾਂ ਕਿੱਥੋਂ ਲਈਆਂ, ਕਿਵੇਂ ਨਾ ਕਿਵੇਂ, ਜਿਹਦੀ ਵਾਈਫ ਵੀ ਕਹਿੰਦੀ ਹੈ ਵੀ ਇਹਨੇ ਕੰਮ ਗਲਤ ਕੀਤਾ।
ਸੋ ਇਹ ਅੱਜ ਤੱਕ ਹੋਇਆ ਨਹੀਂ ਸੀ ਜੋ ਨਿਰਮਲ ਸਿਆਂ ਤੂੰ ਕਰਤਾ। ਬਹੁਤ ਘਟੀਆ ਤੇ ਲੱਖ ਦੀ ਲਾਹਨਤ ਆ ਤੈਨੂੰ, ਜਿਹੜਾ ਤੂੰ ਦਰਬਾਰ ਸਾਹਿਬ ਦੇ, ਚਲੋ ਬਾਦਲ ਸਾਹਿਬ ਨੂੰ ਤਾਂ ਪ੍ਰਮਾਤਮਾ ਨੇ ਬਚਾ ਲਿਆ, ਜਿਹੜੀ ਦੀਵਾਰ ਦੇ ਵਿੱਚ, ਉਸ ਦੀਵਾਰ ਤੇ ਕੋਈ ਫੁੱਲ ਨਹੀਂ ਮਾਰਦਾ, ਫੁੱਲ ਵੀ ਮਾਰਦਾ ਤੇ ਦਾਗ ਪੈ ਜੇ ਤੇ ਲੋਕ ਆਪਦੇ ਕਮੀਜ਼ ਨਾਲ ਪੂੰਝਦੇ ਆ ਵੀ ਦਰਬਾਰ ਸਾਹਿਬ ਤੇ ਯਾਰ ਫੁੱਲ ਦਾ ਦਾਗ ਪੈ ਗਿਆ, ਤੂੰ ਉੱਥੇ ਗੋਲੀਆਂ ਦੇ ਦਾਗ ਪਾਏ ਆ। ਇਹ ਕੀਤੀਆਂ ਲੱਧੀ ਦੀਆਂ ਪੇਸ਼ ਦੁੱਲੇ ਦੇ ਆਈਆਂ, ਇਹ ਨਿਰਮਲ ਸਿਆਂ ਭੁਗਤਣੀਆਂ ਪੈਣੀਆਂ। ਇੱਥੇ ਭੁਗਤ ਕੇ ਜਾਏਂਗਾ, ਕੀੜੇ ਪੈ ਪੈ ਮਰੇਂਗਾ, ਜਿਹੜਾ ਤੂੰ ਇਹ ਕਾਰਾ ਕੀਤਾ। ਔਰ ਲੋਕ ਕਹੀ ਜਾਂਦੇ ਆ, ਯਾਰ ਇਹ ਡਰਾਮਾ ਹੈ। ਕਦੇ ਕੋਈ ਡਰਾਮੇ ਐ ਰਚੇ ਜਾਂਦੇ ਹੁੰਦੇ ਆ? ਨਿਰਮਲ ਸਿੰਘ ਕਿਸੇ ਦੀ ਮਾਸੀ ਦਾ ਮੁੰਡਾ ਵੀ ਨਿਰਮਲ ਸਿੰਘ ਨੂੰ ਕੋਈ ਸਿਖਾਇਆ ਵੀ ਆਹ ਲੈ ਨਿਰਮਲ ਸਿੰਘ ਪਿਸਤੌਲ, ਆਹ ਲੈ ਗੋਲੀਆਂ, ਤੂੰ ਉੱਥੇ ਆਈਂ, ਤੂੰ ਉੱਥੇ ਚਲਾ ਕੇ ਮੁੜ ਜੀਂ ਤੇ ਅਸੀਂ ਵਾਹ ਵਾਹ ਖੱਟ ਲਾਂਗੇ। ਉਹ ਬੇਸ਼ਰਮੋ, ਹਜੇ ਵੀ ਕੋਈ ਸ਼ਰਮ ਮੰਨ ਲਓ, ਹਜੇ ਵੀ ਸ਼ਰਮ ਮੰਨ ਲਓ। ਇਹ ਮੈਂ ਕਹਿਣਾ ਨਹੀਂ ਸੀ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪਿਆ। ਮੈਂ ਉਹਦੇ ਕੰਨੀਂ ਸੁਣ ਕੇ ਆਇਆ, ਉਹ ਕੋਈ ਡਰਾਮਾ ਯਾਰ ਸਿਕਿਉਰਿਟੀ ਵਧਾਉਣ ਦੇ ਚੱਕਰ 'ਚ ਹੈ। ਬੇਸ਼ਰਮੋ, ਕੋਈ ਬੰਦਾ ਐ ਕਰਦਾ? ਕਦੇ ਸੋਚ ਸਕਦਾ ਬੰਦਾ ਵੀ ਦਰਬਾਰ ਸਾਹਿਬ ਦੇ ਆਗੇ ਵਿੱਚ ਗੋਲੀ ਆਪਦੇ ਤੇ ਚਲਵਾ ਲੂਗਾ? ਮੈਂ ਫੇਰ ਕਹਿਣਾ, ਇਹ ਫੇਸਬੁੱਕ ਨੇ ਪੰਜਾਬ ਪੱਟਤਾ, ਪੱਟਤਾ, ਪੱਟਤਾ। ਜਿੱਥੇ ਕੱਲ੍ਹ ਲੋੜ ਸੀ, ਉੱਥੇ ਜਾਂਦਾ ਤੂੰ ਨਿਰਮਲ ਸਿਆਂ, ਜਿੱਥੇ ਲੱਖਾਂ ਬੰਦਿਆਂ ਨੂੰ ਪਾਣੀ ਪੀ ਪੀ ਕੇ ਕਾਲਾ ਤੇ ਬਿਮਾਰੀਆਂ ਲੱਗੀ ਜਾਂਦੀਆਂ, ਤੂੰ ਉੱਥੇ ਜਾਣਾ ਸੀ, ਨਾ ਕਿ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਤੂੰ ਆਹ ਘਟਨਾ ਵਾਪਰਨੀ ਸੀ। ਤੇ ਜੇ ਕਿਸੇ ਨੇ ਪੁਸ਼ਤ ਪਨਾਹੀ ਕਰਕੇ ਉਹਨੂੰ ਨਿਰਮਲ ਸਿੰਘ ਨੂੰ ਕਿਸੇ ਨੇ ਇਹ ਭਾਣਾ ਵਰਤਾਉਣ ਵਾਸਤੇ ਹੱਲਾਸ਼ੇਰੀ ਦਿੱਤੀ ਆ, ਤੇ ਉਹ ਸਾਰਿਆਂ ਤੋਂ ਵੱਡਾ ਦੋਖੀ ਹੋਊਗਾ। ਤੇ ਜੋ ਸਜ਼ਾ ਸੁਣਾਤੀ ਜਥੇਦਾਰ ਸਾਹਿਬਾਂ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਵੀ ਵਰਕਰ ਹੋਣ ਦੇ ਨਾਤੇ ਸੱਤ ਪ੍ਰਵਾਨ ਕਰਦੇ ਹਾਂ। ਔਰ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਵੀ ਇਹ ਸਜ਼ਾ ਜਿਹੜੀ ਰਹਿਤ ਮਰਿਆਦਾ ਨਾਲ ਹੋਣੀ ਹੈ, ਨਾ ਕਿ ਅਸੀਂ ਕਿਸੇ ਦਾ ਕੋਈ ਇੱਥੇ ਕਿਸੇ ਨੂੰ ਫਾਹੇ ਟੰਗ ਸਕਦੇ ਹਾਂ, ਤੇ ਨਾ ਇਹ ਤੋਂ ਪਹਿਲਾਂ ਕੋਈ ਫਾਹੇ ਟੰਗਿਆ ਗਿਆ, ਤੇ ਨਾ ਉੱਥੇ ਕੋਈ ਇਹੋ ਜਿਹਾ ਫਾਹਾ ਘਰ ਬਣਾਇਆ ਗਿਆ ਸ੍ਰੀ ਅਕਾਲ ਤਖਤ ਦੇ ਬੈਕ ਸਾਈਡ ਤੇ ਵੀ ਉੱਥੇ ਕਿਸੇ ਨੂੰ ਫਾਹਾ ਲਾ ਦਈਏ। ਤੇ ਜੇ ਕਿਸੇ ਨੂੰ ਭਾਈ ਬਾਹਲਾ ਦਰਦ ਹੈ, ਤੇ ਉਹ ਫਿਰ ਆਪਦਾ ਦਰਦ ਆ ਜਿਹੜਾ ਉਹ ਸਾਹਮਣੇ ਆ ਕੇ ਜਥੇਦਾਰ ਸਾਹਿਬ ਨੂੰ ਦੱਸ ਕੇ ਆਵੇ, ਨਾ ਕਿ ਫੇਸ ਜਾਅਲੀ ਆਈਡੀਆਂ ਤੇ ਕੁੱਤੇ ਭਕਾਈ ਮਾਰ ਕੇ। ਜਥੇਦਾਰਾਂ ਦੀ ਤੁਸੀਂ ਮਹਾਨਤਾ ਨੂੰ ਨਾ ਠੇਸ ਪਹੁੰਚਾਓ, ਨਾ ਠੇਸ ਪਹੁੰਚਾਓ। ਇਹ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਨਹੀਂ ਖੁੱਲਣੀਆਂ।
ਉਹ ਟਾਈਮ ਸੀ ਜਦੋਂ ਰੇਲ ਗੱਡੀ 'ਚ ਜਾਂਦਿਆਂ ਪੱਗ ਵੇਖ ਕੇ ਤੇ ਸੀਟ ਛੱਡ ਦਿੰਦੇ ਸੀ, ਤੇ ਹੁਣ ਤੁਹਾਨੂੰ ਪੱਗ ਲਾਹ ਕੇ ਤੇ ਕੱਛ ਚੜਾਉਣੀ ਪੈਂਦੀ ਹੈ ਵੀ ਜੇ ਦੋ ਘਾਰੀ ਕਿਤੇ ਹੋ ਗਿਆ ਤੇ ਕਿਤੇ ਭਰਮਾਰ ਇਹਨਾਂ ਦੀ ਤੇ ਵਲੇਟ ਨਾ ਦੇਣ। ਪੰਜਾਬ ਤੁਸੀਂ ਸਾਰੇ ਹੀ ਸ਼ੇਰ ਆ, ਜਦੋਂ ਪੰਜਾਬ ਤੋਂ ਬਾਹਰ ਨਿਕਲ ਗਈ ਉਦੋਂ ਪਤਾ ਲੱਗਦਾ ਕੀ ਭਾਅ ਵਿਕਦੀ। ਕਿਤੇ ਟਰੱਕਾਂ ਨੂੰ ਪੁੱਛ ਕੇ ਵੇਖਿਓ ਜੋ ਕਿਤੇ ਉਹਨਾਂ ਦਾ ਸਾਥ ਦਿੱਤਾ। ਨਿਰਮਲ ਸਿੰਘ ਜਾਣਾ ਸੀ, ਜਿਹੜਾ ਇੱਥੋਂ ਦਾ ਲੁਧਿਆਣੇ ਦਾ ਟਰੱਕ ਡਰਾਈਵਰ ਉੱਥੇ ਖੋਹ ਖੋਹ ਕੇ ਮਾਰਿਆ ਬੰਗਾਲ ਅੰਨੀ ਜੁੰਡਿਆਂ ਤੋਂ ਫੜ ਫੜ ਕੇ, ਉੱਥੇ ਤੇਰਾ ਦਰਦ ਕਿਉਂ ਨਹੀਂ ਤੇਰਾ ਜਾਗਿਆ? ਤੇਰਾ ਦਰਦ ਇੱਥੇ ਹੀ ਜਾਗਣਾ ਸੀ। ਸੋ ਅੱਜ ਹੀ ਜਿਹੜੇ ਮੰਦਬੁੱਧੀ ਆ ਉਹਨੂੰ ਭਾਈ ਸਾਹਿਬ ਲਿਖਣ ਲੱਗ ਗਏ ਵੀ ਅੱਜ ਉਹ ਗੋਲੀ ਚਲਾ ਕੇ ਭਾਈ ਸਾਹਿਬ ਹੋ ਗਿਆ। ਜੇ ਯਾਰ ਇਉਂ ਭਾਈ ਸਾਹਿਬ ਬਣਦੇ ਆ, ਫਿਰ ਤਾਂ ਸਾਰੇ ਕੱਲ੍ਹ ਨੂੰ ਪਿਸਤੌਲ ਲਿਆਓ, ਗੋਲੀ ਚਲਾਓ, ਕੋਈ ਕਿਸੇ ਤੇ ਚਲਾ ਦੇ, ਕੋਈ ਜਾਖੜ ਤੇ ਚਲਾ ਦੇ, ਕਿਸੇ ਤੇ ਚਲਾ ਦੇ, ਸਾਰੇ ਭਾਈ ਸਾਹਿਬ ਦੀ ਉਪਾਧੀ ਕਰ ਲਈ। ਭਾਈ ਸਾਹਿਬ ਦੀ ਉਪਾਧੀ ਨੂੰ ਵੀ ਤੌਹੀਨ ਹੈ। ਭਾਈ ਸਾਹਿਬ ਦੀ ਜਿੰਨੀ ਉਪਾਧੀ ਮਿਲਦੀ ਹੈ, ਉਹਨੂੰ ਹੀ ਮਿਲਦੀ ਹੈ। ਤੇ ਆਪਾਂ ਉਹ ਇੱਕ ਮੈਨੂੰ ਕਿਸੇ ਮੇਰੇ ਸੱਜਣ ਨੇ ਕਿਹਾ, ਕਹਿੰਦੇ ਜੇ ਅੱਜ ਸੁਖਬੀਰ ਸਿੰਘ ਬਾਦਲ ਦੇ ਕੁਦਰਤੀ ਗੋਲੀ ਲੱਗ ਜਾਂਦੀ ਤੇ ਅੱਜ ਮਤਲਬ ਬੰਦੀ ਸਿੰਘਾਂ ਦੀ ਕੀ, ਇਹ ਵੀ ਬੰਦੀ ਸਿੰਘ ਦੀ ਮਤਲਬ ਲਿਸਟ 'ਚ ਸ਼ਾਮਲ ਹੋ ਗਿਆ। ਕਿੱਥੇ ਦਾ ਤੁਸੀਂ ਉਹਨੂੰ ਬਾਹਰ ਕਢਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ। ਇਹੀ ਸੁਖਬੀਰ ਸਿੰਘ ਬਾਦਲ ਤਹੱਈਆ ਨਾਲ ਜਾ ਜਾ ਕੇ ਕਰ ਰਹੇ ਸੀ ਵੀ ਚਲੋ ਭਾਈ ਜ਼ਰੂਰ ਕਰੀਏ, ਤੇ ਅੱਜ ਉਹ ਕੀ ਮੂੰਹ ਵਿਖਾਵਾਂਗੇ? ਅਗਲਾ ਕਹਿੰਦਾ ਵੀ ਤੁਸੀਂ ਆ ਨਿਰਮਲ ਸਿੰਘ ਹੋਰਾਂ ਨੂੰ ਛਡਾਉਣ ਚੱਲੇ ਆ। ਚਲੋ, ਜੋ ਹੋਇਆ ਮਾੜਾ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਮੱਥੇ, ਜਥੇਦਾਰਾਂ ਦੀ ਉਪਾਧੀ ਸਿਰ ਮੱਥੇ। ਹੁਣ ਕਈ ਵੀਰ ਹਰਪ੍ਰੀਤ ਸਿੰਘ ਨੂੰ ਹੈਪੀ ਕਹੀ ਜਾਂਦੇ ਆ, ਉਹਨਾਂ ਨੂੰ ਵੀ ਕਹਿੰਦੇ ਆ ਭਾਈ ਇਹ ਕੰਮ ਨਾ ਕਰੋ। ਜੇ ਇਹੀ ਕੋਈ ਹੋਰ ਧਰਮ ਦਾ ਕਵੇ ਤੇ ਆਪਾਂ ਉਹਦੇ ਮਗਰ ਲਾਂਗੜ ਲਾ ਲਾਂਗੇ, ਜੇ ਆਪਾਂ ਆਪ ਹੀ ਕਹਿਣ ਲੱਗ ਗਏ ਤੇ ਫਿਰ ਉਹ ਗੱਲ ਕੋਈ ਚੰਗੀ ਨਹੀਂ ਲੱਗਦੀ। ਉਸ ਦੀ ਉਪਾਧੀ ਨੂੰ ਨਾ ਤੁਸੀਂ ਹਰਪ੍ਰੀਤ ਸਿੰਘ ਨੂੰ ਸਲੂਟ ਮਾਰਨੇ, ਨਾ ਤੁਸੀਂ ਰਘਬੀਰ ਸਿੰਘ ਨੂੰ ਮਾਰਨੇ। ਜਿਹੜੀ ਉਹਨਾਂ ਨੂੰ ਉਪਾਧੀ ਮਿਲੀ ਹੈ, ਸਿਰ ਤਾਂ ਉਹਦੇ ਅੱਗੇ ਝੁਕਦਾ ਹੈ। ਹੁਣ ਨਿਰਮਲ ਸਿੰਘ ਜੀ ਕਹਿੰਦੇ, ਚਲੋ ਕੋਈ ਨਹੀਂ ਬਾਈ ਜੀ, ਉਹਨੂੰ ਸਜ਼ਾ ਸਭ ਤੋਂ ਪ੍ਰਮਾਤਮਾ ਹੀ ਕਿਸੇ ਨੂੰ ਦੇ ਸਕਦਾ, ਬੰਦਾ ਬੰਦੇ ਨੂੰ ਸਜ਼ਾ ਨਹੀਂ ਦੇ ਸਕਦਾ। ਪ੍ਰਮਾਤਮਾ ਤੋਂ ਵੱਡੀ ਕੋਈ ਸ਼ਕਤੀ ਨਹੀਂ। ਜੇ ਉਹਦਾ ਹੋ ਗਿਆ ਤੇ ਉਹਨੇ ਸਜ਼ਾ ਆਪਣੇ ਆਪ ਦੇ ਦੇਣੀ ਹੈ।
ਬਾਕੀ ਪੰਜਾਬ ਨੂੰ ਅੱਜ ਬਾਹਰੋਂ ਬਹੁਤ ਫੋਨ ਆਏ, ਬਾਈ ਜੀ ਕੀ ਹੋ ਰਿਹਾ, ਕਿਵੇਂ ਹੋਊਗਾ। ਬਾਹਰਲੇ ਬਾਹਲੇ ਚਿੰਤਤ ਆ। ਤਾਂ ਵੇਖੀ ਜਾਵੇ ਭਰਾਵੋ ਕੀ ਹੁੰਦਾ ਤੇ ਕੀ ਨਹੀਂ ਹੁੰਦਾ, ਪਰਮਾਤਮਾ ਹੀ ਜਾਣੇ। ਸਾਰਾ ਦੇਸ਼ ਹੈ ਸੁੱਖੀ ਸਾਂਦੀ ਵਸੀ ਜਾਂਦਾ, ਪੰਜਾਬ ਇੱਕ ਤੜਫੀ ਜਾਂਦਾ, ਅੱਧੇ ਖਨੌਰੀ ਤੜਫੀ ਜਾਂਦੇ, ਅੱਧੇ ਸਿੰਘੂ ਤੜਫੀ ਜਾਂਦੇ, ਕੋਈ ਲੁਧਿਆਣੇ ਤੜਫੀ ਜਾਂਦਾ, ਸਮਝੋਂ ਬਾਹਰ ਹੋ ਗਿਆ। ਉਹਨਾਂ ਦੇ ਕੋਈ ਦਰਦ ਹੀ ਸੁਣਦਾ ਨਾ, ਕਿਹਨੂੰ ਦਿਲ ਦਾ ਹਾਲ ਸੁਣਾਵਾਂ, ਬਾਬਾ ਨਾਨਕ ਹੀ ਜਾਣੇ ਬਸ। Thank you. ਫਿਰ ਅੰਤ ਦੇ ਵਿੱਚ ਲੱਖ ਦੀ ਲਾਹਨਤ ਨਿਰਮਲ ਸਿੰਘ ਨੂੰ, ਲੱਖ ਦੀ ਲਾਹਨਤ ਨਿਰਮਲ ਸਿੰਘ ਦੇ ਸਪੋਰਟ ਕਰਨ ਵਾਲਿਆਂ ਨੂੰ, ਉਦੋਂ ਲੱਖ ਦੀ ਲਾਹਨਤ ਜੇ ਕਿਸੇ ਨੇ ਉਹਨੂੰ ਉਕਸਾਇਆ। ਤੇ ਬਾਕੀ ਸਜ਼ਾ ਦੇਣੀ ਹੈ, ਸਜ਼ਾ ਦਾ ਦੇਣ ਦਾ ਕੰਮ ਹੈ ਸਰਕਾਰਾਂ ਦਾ। ਫਿਰ ਆਪਾਂ ਫਿਰ ਕਹਿ ਦਿੰਦੇ ਯਾਰ ਮੁੱਖ ਮੰਤਰੀ ਆਇਆ, ਮੇਰੇ ਨਾ ਹਿੱਕ 'ਚ ਕੂਹਣੀਆਂ ਮਾਰ ਗਏ, ਮੈਨੂੰ ਸਿਕਿਉਰਿਟੀ ਵਾਲੇ ਐਂ ਕਰ ਗਏ। ਉਹ ਮਸਾਂ ਤਾਂ ਭਰਾਵੋ ਪੰਜਾਬ ਦੇ ਲੀਡਰ ਲੋਕਾਂ ਨੂੰ ਮਿਲਣ ਲੱਗੇ ਸੀ, ਉਹਨਾਂ ਨੂੰ ਉਹ ਭੈ ਮੁਕਤ ਹੋਏ ਸੀ। ਤੇ ਜਦੋਂ ਇਹੋ ਜਿਹਾ ਕਾਰਾ ਹੋ ਜਾਂਦਾ, ਫਿਰ ਪ੍ਰਸ਼ਾਸਨ ਨੂੰ ਕਰੜਾ ਕਰਨਾ ਪੈਂਦਾ, ਆਪਾਂ ਨੂੰ ਫਿਰ ਦਿੱਕਤ ਆਉਂਦੀ ਹੈ। ਜੇ ਸਿਕਿਉਰਿਟੀ ਆਪਦਾ ਘੇਰਾ ਟਾਈਟ ਕਰਦੀ ਹੈ ਤਾਂ ਲੋਕ ਨਾਰਾਜ਼, ਜੇ ਢਿੱਲੇ ਕਰਦੀ ਹੈ ਤਾਂ ਫਿਰ ਆ ਚੌਰੇ ਵਰਗੇ ਇਹ ਕੰਮ ਕੀ ਕਰ ਦਿੰਦੇ ਆ। Thank you. ਬਾਈ ਜੀ, ਅਸੀਂ ਕਹਿੰਦੇ ਆ ਵੀ ਫੇਸਬੁੱਕ ਨੇ ਇਹਨੂੰ ਚੰਗੇ ਪਾਸੇ ਵਰਤ ਲਓ।